ਅੱਜ ਅਸੀਂ ਜਮਾਤ ਛੇਵੀਂ ਦਾ ਪਾਠ ਕਰਨ ਜਾ ਰਹੇ ਹਾਂ, 19 ਤਿੰਨ ਸਵਾਲ। ਇਹ ਤਿੰਨ ਸਵਾਲ ਪਾਠ ਕਰਨ ਤੋਂ ਪਹਿਲਾਂ ਆਪਾਂ ਇਹ ਚਾਹੁੰਦੇ ਹਾਂ ਵੀ ਸਾਨੂੰ ਇਹਦੀ ਕਹਾਣੀ ਜ਼ਰੂਰ ਸਮਝ ਆ ਜਾਵੇ। ਇੱਕ ਰਾਜਾ ਸੀ, ਉਹ ਚਾਹੁੰਦਾ ਸੀ ਕਿ ਮੇਰਾ ਰਾਜ ਪ੍ਰਬੰਧ ਬਹੁਤ ਵਧੀਆ ਚੱਲੇ। ਤਾਂ ਉਹਦੇ ਦਿਮਾਗ ਦੇ ਵਿੱਚ ਤਿੰਨ ਸਵਾਲ ਸੀ। ਉਹ ਤਿੰਨ ਸਵਾਲ ਸੀਗੇ ਕਿ ਕੰਮ ਸ਼ੁਰੂ ਕਰਨ ਦੇ ਲਈ ਚੰਗਾ ਸਮਾਂ ਕਿਹੜਾ, ਸਮਾਂ ਕਿਹੜਾ। ਦੂਸਰਾ ਸਵਾਲ ਉਹਦੇ ਦਿਮਾਗ 'ਚ ਇਹ ਸੀ ਕਿ ਵਰਤਾਅ ਲਈ ਚੰਗੇ ਆਦਮੀ ਕਿਹੜੇ ਨੇ। ਤੀਸਰਾ ਸਭ ਤੋਂ ਜ਼ਰੂਰੀ ਕੰਮ ਕਿਹੜਾ ਵਾ। ਉਹਦੇ ਰਾਜ ਭਾਗ ਦੇ ਵਿੱਚ ਬੜੇ ਲੋਕ ਆਏ, ਸਾਰੇ ਲੋਕਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ, ਪਰ ਰਾਜੇ ਨੂੰ ਤਸੱਲੀ ਨਹੀਂ ਹੋਈ। ਫਿਰ ਕਿਸੇ ਨੇ ਕਿਹਾ ਕਿ ਜੰਗਲ ਦੇ ਵਿੱਚ ਇੱਕ ਤਪੀਸ਼ਰ ਰਹਿੰਦਾ, ਤਪੀਸ਼ਰ ਮਤਲਬ ਜਿਹੜਾ ਤਪੱਸਿਆ ਕਰਦੇ ਆ, ਤੁਸੀਂ ਉਹਦੇ ਕੋਲ ਜਾ ਆਵੋ। ਰਾਜਾ ਜੰਗਲ ਦੇ ਵਿੱਚ ਚਲਿਆ ਗਿਆ, ਆਪਣਾ ਭੇਸ ਬਦਲ ਕੇ, ਸਾਦੇ ਜਿਹੇ ਕੱਪੜੇ ਪਾ ਕੇ, ਤੇ ਕਹਿੰਦਾ ਤਪੀਸ਼ਰ ਕੋਲ ਜਾ ਕੇ ਕਹਿੰਦਾ ਵੀ ਮੇਰੇ ਦਿਮਾਗ ਦੇ ਵਿੱਚ ਤਿੰਨ ਸਵਾਲ ਨੇ, ਮੈਨੂੰ ਇਹਨਾਂ ਤਿੰਨਾਂ ਸਵਾਲਾਂ ਦਾ ਜਵਾਬ ਦੇ ਦਿਓ। ਤਪੀਸ਼ਰ ਕੁਛ ਨਹੀਂ ਬੋਲਿਆ, ਉਹ ਆਪਣੀ ਕਿਆਰੀ ਬਣਾ ਰਿਹਾ ਸੀ। ਤਾਂ ਰਾਜੇ ਨੇ ਫਿਰ ਗੱਲ ਕੀਤੀ, ਤਾਂ ਉਹ ਆਪਣਾ ਕੰਮ ਕਰੀ ਗਿਆ। ਇੰਨੀ ਦੇਰ ਨੂੰ ਇੱਕ ਦੂਰੋਂ ਨੌਜਵਾਨ ਬੜਾ ਮਤਲਬ ਕਿ ਜ਼ਖਮੀ ਜਿਹੀ ਹਾਲਤ ਦੇ ਵਿੱਚ ਭੱਜਿਆ ਆਉਂਦਾ। ਤਪੀਸ਼ਰ ਉਹਦੇ ਵੱਲ ਇਸ਼ਾਰਾ ਕਰਦਾ, ਕਹਿੰਦਾ ਦੇਖੋ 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 ਉਹ। ਤੇ ਉਹ ਦੇਖਿਆ ਤਾਂ ਉਹਦੀ ਵੱਖੀ ਦੇ ਵਿੱਚੋਂ ਖੂਨ ਵਗ ਰਿਹਾ ਵਾ ਤੇ ਉਹ ਬੜਾ ਰੋਣ ਹਾਕਾ ਹੋਇਆ ਵਾ। ਤਪੀਸ਼ਰ ਵੀ ਤੇ ਰਾਜਾ ਵੀ ਦੋਨੇ ਜਾਣੇ ਉਹਨੂੰ ਫਟਾਫਟ ਸੰਭਾਲਦੇ ਨੇ, ਉਹਦੇ ਮੱਲਮ ਪੱਟੀ ਕਰਦੇ ਨੇ, ਫਿਰ ਹੌਲੀ ਹੌਲੀ ਉਹਨੂੰ ਖੂਨ ਰੋਕਦੇ ਨੇ ਉਹਦਾ, ਫਿਰ ਹੌਲੀ ਹੌਲੀ ਉਹਨੂੰ ਉੱਥੇ ਲੈ ਜਾਂਦੇ ਨੇ, ਆਪਣੀ ਉਹਦੀ ਤਪੀਸ਼ਰ ਦੀ ਕੁਟੀਆ ਦੇ ਵਿੱਚ ਲੈ ਜਾਂਦੇ ਨੇ। ਚਲੋ ਰਾਜਾ ਵੀ ਸੌਂ ਜਾਂਦਾ ਵਾ ਤੇ ਉਹ ਜਿਹੜਾ ਜ਼ਖਮੀ ਨੌਜਵਾਨ ਉਹ ਵੀ ਸੌਂ ਜਾਂਦਾ। ਸਵੇਰ ਹੁੰਦੀ ਆ, ਸਵੇਰੇ ਉੱਠਦੇ ਨੇ ਤਾਂ ਰਾਜਾ ਜਿਹੜਾ ਹੈਗਾ ਵਾ, ਤਪੀਸ਼ਰ ਜਿਹੜਾ ਹੈਗਾ ਬਾਹਰ ਬੀ ਬੀਜ ਰਿਹਾ ਵਾ, ਜਿਹੜੇ ਉਹਨਾਂ ਕਿਆਰੀਆਂ ਪੁੱਟੀਆਂ ਨੇ ਉਹਦੇ ਵਿੱਚ ਬੀ ਬੀਜਦਾ ਪਿਆ। ਤਾਂ ਰਾਜਾ ਜਿਹੜਾ ਹੈਗਾ ਵਾ ਉਹ ਤਪੀਸ਼ਰ ਕੋਲੇ ਆਉਂਦਾ, ਕਹਿੰਦਾ ਜੀ ਮੇਰੇ ਤਿੰਨਾਂ ਸਵਾਲਾਂ ਦੇ ਜਵਾਬ ਦੇ ਦਿਓ, ਜਿਹੜੇ ਮੈਂ ਤੁਹਾਨੂੰ ਤਿੰਨ ਸਵਾਲ ਦੱਸੇ ਆ, ਮੈਨੂੰ ਉਹਨਾਂ ਦੇ ਜਵਾਬ ਦੇ ਦਿਓ। ਉਹ ਫਿਰ ਵੀ ਬੀਜ ਬੀਜੀ ਜਾਂਦਾ ਵਾ। ਤਾਂ ਫਿਰ ਉਹ ਕਹਿੰਦਾ ਵੀ ਤੈਨੂੰ ਤਿੰਨਾਂ ਸਵਾਲਾਂ ਦੇ ਜਵਾਬ ਮਿਲ ਚੁੱਕੇ ਨੇ। ਉਹ ਕਹਿੰਦੇ ਵੀ ਉਹ ਤਿੰਨ ਸਵਾਲਾਂ ਦੇ ਜਵਾਬ ਕਿਸ ਤਰ੍ਹਾਂ ਮਿਲ ਚੁੱਕੇ ਨੇ? ਚਲੋ ਰਾਜਾ ਫਿਰ ਕੁਟੀਆ ਦੇ ਅੰਦਰ ਜਾਂਦਾ ਵਾ, ਉਹ ਨੌਜਵਾਨ ਨੂੰ ਸੁਰਤ ਆ ਜਾਂਦੀ ਆ, ਤਾਂ ਉਹ ਨੌਜਵਾਨ ਰਾਜੇ ਨੂੰ ਪਛਾਣ ਲੈਂਦਾ ਵੀ ਇਹ ਤਾਂ ਰਾਜਾ ਵਾ। ਉਹ ਤੋਂ ਮਾਫੀ ਮੰਗਦਾ ਰਾਜੇ ਤੋਂ, ਤੇ ਰਾਜਾ ਕਹਿੰਦਾ ਵੀ ਤੂੰ ਮੇਰੇ ਕੋਲ ਮਾਫੀ ਕਿਉਂ ਮੰਗ ਰਿਹਾ ਵਾ? ਉਹ ਕਹਿੰਦਾ ਵੀ ਅਸਲੀ ਮਾਇਨੇ ਦੇ ਵਿੱਚ ਤੁਸੀਂ ਇਹ ਤਪੀਸ਼ਰ ਦੇ ਨਾਲ ਉਹ ਕਿਆਰੀਆਂ ਬਣਵਾਉਣੀਆਂ ਸ਼ੁਰੂ ਕਰ ਦਿੱਤੀਆਂ। ਸ਼ਾਮ ਪੈ ਗਈ, ਤੁਸੀਂ ਤਪੀਸ਼ਰ ਦੇ ਕੋਲ ਹੀ ਰੁਕ ਗਏ, ਪਰ ਮੈਂ ਤੁਹਾਨੂੰ ਇਕੱਲਾ ਸਮਝ ਕੇ ਤੁਹਾਡਾ ਕਤਲ ਕਰਨ ਆਇਆ ਸੀ, ਕਿਉਂਕਿ ਤੁਸੀਂ ਮੇਰੇ ਭਰਾ ਨੂੰ ਮਾਰਿਆ ਸੀ ਤੇ ਉਹਦੀ ਜਾਇਦਾਦ ਦੱਬੀ ਸੀ। ਹੁਣ ਤੁਸੀਂ ਮੈਨੂੰ ਮੱਲ੍ਹਮ ਪੱਟੀ ਕੀਤੀ ਆ, ਤੁਸੀਂ ਮੈਨੂੰ ਬਚਾ ਲਿਆ, ਇਸ ਕਰਕੇ ਮੇਰੇ ਦਿਮਾਗ ਵਿੱਚ ਜਿਹੜੀ ਬਦਲੇ ਦੀ ਭਾਵਨਾ ਸੀ ਉਹ ਖਤਮ ਹੋ ਗਈ। ਪਰ ਜਿਹੜਾ ਮੈਨੂੰ ਜ਼ਖਮੀ ਕੀਤਾ, ਤੁਹਾਡੇ ਸਿਪਾਹੀਆਂ ਨੇ ਮੈਨੂੰ ਪਛਾਣ ਲਿਆ ਸੀ, ਤਾਂ ਕਰਕੇ ਉਹਨਾਂ ਨੇ ਮੈਨੂੰ ਜ਼ਖਮੀ ਕਰ ਦਿੱਤਾ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਹੋਈਆਂ। ਤਾਂ ਤਪੀਸ਼ਰ ਨੇ ਤਾਂ ਪਹਿਲੇ ਹੀ ਕਹਿ ਦਿੱਤਾ ਸੀਗਾ ਵੀ ਤੇਰੇ ਕੋਲ ਸਾਰੇ ਸਵਾਲਾਂ ਦੇ ਜਵਾਬ ਆ ਚੁੱਕੇ ਨੇ। ਤਾਂ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੇ ਸਾਰੇ ਸਵਾਲਾਂ ਦਾ ਜਵਾਬ ਨੂੰ ਸਮਝਾਇਆ? ਉਹ ਕਹਿੰਦੇ ਵੀ ਦੇਖੋ, ਇਹ ਨੇ ਜੇ ਤੂੰ ਰਾਜਾ ਤਪੀਸ਼ਰ ਦੇ ਨਾਲ ਕਿਆਰੀਆਂ ਨਾ ਪਟਵਾਉਂਦਾ ਤਾਂ ਰਾਜੇ ਨੇ ਜੰਗਲ 'ਚ ਚਲਿਆ ਜਾਣਾ ਸੀ, ਤਾਂ ਇਹਨੇ ਉਹਦੇ 'ਤੇ ਵਾਰ ਕਰ ਦੇਣਾ ਸੀਗਾ, ਤਾਂ ਹੋ ਸਕਦਾ ਕਿ ਰਾਜੇ ਦਾ ਨੁਕਸਾਨ ਹੋ ਜਾਂਦਾ, ਠੀਕ ਆ। ਤਾਂ ਇਹਦਾ ਮਤਲਬ ਇਹ ਹੈਗਾ ਕਿ ਉਹ ਜਿਹੜਾ ਉਹ ਸਮਾਂ ਸੀ, ਉਹ ਸਮਾਂ ਵੀ ਜਦੋਂ ਇਹਨਾਂ ਦੀ ਦੋਨਾਂ ਦੀ ਆਪਸੀ ਵਾਰਤਾਲਾਪ ਦੇ ਵਿੱਚ ਇੱਕ ਦੂਸਰੇ ਨੂੰ ਮਾਫ ਕਰਨ ਵਾਲੀ ਗੱਲ ਆ ਗਈ, ਰਾਜੇ ਨੇ ਵੀ ਫਿਰ ਚਲੋ ਮਾਫ ਕਰ ਦਿੱਤਾ, ਕਹਿੰਦਾ ਵੀ ਇਹਦੀ ਜਿਹੜੀ ਜ਼ਮੀਨ ਹੈਗੀ ਆ ਉਹ ਮੈਨੂੰ ਵਾਪਸ ਕਰ ਦਿਓ। ਇਹਦਾ ਮਤਲਬ ਕਿ ਜਿਹੜਾ ਚੰਗਾ ਸਮਾਂ ਵਾ ਉਹ ਫਿਰ ਕਿਹੜਾ ਹੋਇਆ? ਵਰਤਮਾਨ। ਕਿਉਂਕਿ ਉਹ ਵਰਤਮਾਨ ਸਮੇਂ ਦੇ ਵਿੱਚ ਰਾਜੇ ਨੇ ਉਹਨੂੰ ਮਾਫ ਕਰ ਦਿੱਤਾ, ਉਹਦੀ ਭਰਾ ਦੀ ਜਾਇਦਾਦ ਵਾਪਸ ਕਰ ਦਿੱਤੀ, ਤੇ ਰਾਜੇ ਨੇ ਉਹਨੂੰ ਬਚਾਇਆ ਕਰਕੇ ਤੇ ਉਹਨੇ ਵੀ ਰਾਜੇ ਨੂੰ ਕਤਲ ਕਰਨ ਦਾ ਦਿਮਾਗ ਦੇ ਵਿੱਚੋਂ ਕੱਢ ਦਿੱਤਾ। ਇਹਦਾ ਮਤਲਬ ਕਿ ਸਭ ਤੋਂ ਜ਼ਰੂਰੀ ਤੇ ਚੰਗਾ ਸਮਾਂ ਕਿਹੜਾ ਹੈ? ਵਰਤਮਾਨ, ਜਿਹੜਾ ਇਸ ਸਮਾਂ ਚੱਲ ਰਿਹਾ ਵਾ। ਫਿਰ ਕਹਿੰਦੇ ਇਹੋ ਜਿਹੇ ਸਮੇਂ ਦੇ ਵਿੱਚ ਹਮੇਸ਼ਾ ਚੰਗਾ ਹੀ ਕਰੋ, ਨੇਕੀ ਕਰੋ। ਦੂਸਰਾ ਆ ਗਿਆ ਵਰਤਾਅ ਲਈ ਚੰਗਾ ਆਦਮੀ ਕਿਹੜਾ ਵਾ। ਹੁਣ ਉਹ ਵਰਤਾਅ ਲਈ ਚੰਗਾ ਆਦਮੀ ਨੂੰ ਕਿਵੇਂ ਇਹਨਾਂ ਨੇ ਸਿੱਧ ਕੀਤਾ ਕਿ ਦੇਖੋ ਉਹ ਜ਼ਖਮੀ ਆ, ਰਾਜੇ ਨੇ ਉਹਨੂੰ ਸੰਭਾਲਿਆ, ਉਹਦਾ ਖੂਨ ਰੋਕਿਆ, ਤੇ ਜਦੋਂ ਉਹਨੇ ਪਛਾਣ ਲਿਆ ਵੀ ਇਹਨੇ ਮੈਨੂੰ ਬੰਦੇ ਨੇ ਮੈਨੂੰ ਬਚਾਇਆ, ਤਾਂ ਉਹਨੇ ਰਾਜੇ ਨੂੰ ਮਾਫ ਕਰ ਦਿੱਤਾ। ਇਹਦਾ ਮਤਲਬ ਕਿ ਦੋਨੋਂ ਆਹਮੋ ਸਾਹਮਣੇ ਜਿਹੜੇ ਆ, ਉਹਨਾਂ ਦਾ ਦੋਨਾਂ ਦਾ ਵਰਤਾਅ ਆ, ਠੀਕ ਆ ਨਾ, ਉਹੀ ਚੰਗਾ ਆਦਮੀ ਹੁੰਦਾ ਵਾ ਜਿਹੜਾ ਉਸ ਘੜੀ ਉਸ ਸਮੇਂ ਸਾਡੇ ਕੋਲ ਆ, ਉਹ ਬੰਦਾ ਸਾਡੇ ਕੋਲ ਆ ਜਿਹੜਾ, ਉਹਦੇ ਨਾਲ ਸਾਡਾ ਕਿਸ ਤਰ੍ਹਾਂ ਦਾ ਵਿਵਹਾਰ ਆ। ਤੀਸਰੇ ਨੰਬਰ ਤੇ ਆ ਜਾਂਦਾ ਵੀ ਕੰਮ, ਕੰਮ ਕਿਹੜਾ ਵਾ, ਕਿਹੜਾ ਕੰਮ ਕਰੀਏ, ਠੀਕ ਹੈ ਨਾ, ਜ਼ਰੂਰੀ ਕੰਮ ਕਿਹੜਾ, ਸਭ ਤੋਂ ਜ਼ਰੂਰੀ ਕੰਮ ਕਿਹੜਾ। ਤਾਂ ਉਹ ਕਹਿੰਦੇ ਸਭ ਤੋਂ ਜ਼ਰੂਰੀ ਕੰਮ ਤਾਂ ਇਹੀ ਹੈਗਾ ਕਿ ਹਮੇਸ਼ਾ ਨੇਕੀ ਕਰੋ, ਭਲਾ ਕਰੋ, ਚੰਗਾ ਕਰੋ, ਠੀਕ ਹੈ ਨਾ, ਕਿਉਂਕਿ ਮਨੁੱਖਾ ਜਨਮ ਮਿਲਿਆ ਵਾ, ਇਹਦੇ ਵਿੱਚ ਵਰਤਮਾਨ ਦੇ ਵਿੱਚ ਜੀਓ, ਜਿਹੜੇ ਤੁਹਾਡੇ ਆਲੇ ਦੁਆਲੇ ਦੇ ਲੋਕ ਨੇ ਉਹਨਾਂ ਨਾਲ ਵਰਤਾਅ ਚੰਗਾ ਰੱਖੋ, ਠੀਕ ਹੈ। ਤੇ ਨੰਬਰ 3 ਦੇ ਉੱਤੇ ਹਰ ਇੱਕ ਦਾ ਭਲਾ ਕਰੋ। ਇਸ ਤੋਂ ਵਧੀਆ ਕੋਈ ਹੋਰ ਕੰਮ ਨਹੀਂ ਹੋ ਸਕਦਾ, ਠੀਕ ਹੈ ਨਾ? ਕਿਉਂਕਿ ਮਨੁੱਖ ਦਾ ਇਸ ਦੁਨੀਆ ਵਿੱਚ ਆਉਣ ਦਾ ਮੰਤਵ ਹੀ ਇੱਕ ਇਹੀ ਇੱਕ ਮੰਤਵ ਆ, ਠੀਕ ਹੈ। ਇਸ ਤਰ੍ਹਾਂ ਰਾਜੇ ਨੂੰ ਸਾਰੇ ਸਵਾਲਾਂ ਦਾ ਜਵਾਬ ਮਿਲ ਗਿਆ ਤੇ ਰਾਜਾ ਖੁਸ਼ੀ-ਖੁਸ਼ੀ ਆਪਣੇ ਰਾਜ ਭਾਗ ਦੇ ਵਿੱਚ ਵਧੀਆ ਰਾਜ ਭਾਗ ਚਲਾਉਣ ਦੀ ਖਾਤਰ ਵਾਪਸ ਆ ਗਿਆ। ਇਹ ਹੋ ਗਏ ਸਾਡੇ ਕੋਲ ਇਹ ਕਹਾਣੀ। ਹੁਣ ਆਪਾਂ ਇਹਦੇ ਪ੍ਰਸ਼ਨ ਦੇਖੀਏ। ਪ੍ਰਸ਼ਨ ਪਹਿਲਾ ਆ ਜਾਂਦਾ, ਰਾਜੇ ਨੇ ਤਿੰਨ ਸਵਾਲ ਕਿਉਂ ਪੁੱਛੇ ਸੀ? ਆਪਣੇ ਰਾਜ ਪ੍ਰਬੰਧ ਨੂੰ ਵਧੀਆ ਚਲਾਉਣ ਲਈ ਤਿੰਨ ਸਵਾਲ ਪੁੱਛੇ ਸੀ। ਤਿੰਨ ਸਵਾਲ ਕਿਹੜੇ ਸੀ? ਨੰਬਰ 1, ਕੰਮ ਸ਼ੁਰੂ ਕਰਨ ਲਈ ਚੰਗਾ ਸਮਾਂ ਕਿਹੜਾ? ਸਮਾਂ ਵਰਤਮਾਨ। ਵਿਹਾਰ ਲਈ ਚੰਗੇ ਆਦਮੀ ਕਿਹੜੇ ਹਨ? ਵਰਤਾਅ ਲਈ। ਤੀਸਰਾ, ਸਭ ਤੋਂ ਜ਼ਰੂਰੀ ਕੰਮ ਹੈ ਕਿਹੜਾ? ਕੰਮ ਕਿਹੜਾ? ਭਲਾ ਕਰੋ। ਜਦੋਂ ਰਾਜੇ ਨੇ ਤਿੰਨਾਂ ਸਵਾਲਾਂ ਦੇ ਉੱਤਰਾਂ ਨਾਲ ਤਸੱਲੀ ਨਾ ਹੋਈ ਤੇ ਰਾਜੇ ਨੇ ਕੀ ਕੀਤਾ? ਜਦੋਂ ਲੋਕਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਦਿੱਤਾ ਤਾਂ ਰਾਜੇ ਨੂੰ ਤਸੱਲੀ ਨਹੀਂ ਹੋਈ। ਰਾਜਾ ਫਿਰ ਤਪੀਸ਼ਰ ਕੋਲ ਚਲਿਆ ਗਿਆ ਜੰਗਲ ਦੇ ਵਿੱਚ। ਰਾਜੇ ਨੇ ਤਪੀਸ਼ਰ ਪਾਸ ਜਾ ਕੇ ਕੀ ਕੀਤਾ? ਰਾਜੇ ਨੇ ਜਿਵੇਂ ਲੋਕਾਂ ਦੇ ਕੋਲੋਂ ਸਵਾਲ ਜਵਾਬ ਮੰਗਦੇ ਸੀ, ਉਸ ਤਰ੍ਹਾਂ ਤਪੀਸ਼ਰ ਕੋਲ ਜਾ ਕੇ ਵੀ ਆਪਣੇ ਸਵਾਲਾਂ ਦੇ ਜਵਾਬ ਪੁੱਛੇ। ਤਪੀਸ਼ਰ ਨੇ ਰਾਜੇ ਨੂੰ ਉਸ ਦੀਆਂ ਪੁੱਛਾਂ ਦਾ ਉੱਤਰ ਕਿਵੇਂ ਦਿੱਤਾ? ਤਪੀਸ਼ਰ ਨੇ ਉਦਾਹਰਨਾਂ ਦੇ ਕੇ ਰਾਜੇ ਨੂੰ ਤਿੰਨਾਂ ਸਵਾਲਾਂ ਦਾ ਉੱਤਰ ਦਿੱਤਾ। ਹੁਣ ਵਾਕ ਬਣਾਉਣਾ, ਡੌਂਡੀ ਪਟਵਾਉਣੀ। ਰਾਜੇ ਨੇ ਤਿੰਨ ਸਵਾਲਾਂ ਦੇ ਜਵਾਬ ਜਾਣਨ ਲਈ ਡੌਂਡੀ ਪਟਵਾਈ। ਮਾਲਾ ਮਾਲ ਕਰਨਾ। ਰਾਜੇ ਨੇ ਸਾਰੇ ਸਵਾਲਾਂ ਦਾ ਜਵਾਬ ਦੇਣ ਵਾਲੇ ਨੂੰ ਮਾਲਾ ਮਾਲ ਕਰਨ ਦੇ ਲਈ ਸੋਚਿਆ। ਬਣ ਬਣ ਦੀ ਲੱਕੜੀ। ਜਵਾਬ ਦੇਣ ਲਈ ਬਣ ਬਣ ਦੀ ਲੱਕੜੀ ਵਾਂਗ ਲੋਕ ਇਕੱਠੇ ਹੋ ਗਏ। ਤਪੀਸਰ, ਜੰਗਲ ਵਿੱਚ ਇੱਕ ਤਪੀਸਰ ਰਹਿੰਦਾ ਸੀ। ਤਪੀਸਰ ਮਤਲਬ ਕਿ ਤਪੱਸਿਆ ਕਰਨ ਵਾਲਾ। ਚਰਨ ਸੇਵਕ, ਉਹ ਤਪੀਸਰ ਦਾ ਚਰਨ ਸੇਵਕ ਬਣਨ ਲਈ ਤਿਆਰ ਸੀ। ਇਹ ਪ੍ਰਸ਼ਨ ਉੱਤਰ ਨੇ, ਵਾਕ ਨੇ।